ਮੇਰਾ ਨਾਮ ਵਿਕਰਮ ਵਾਲੀਆ ਵੈ ਆ ਮੋਹਾਲੀਆ ਮੋਬਾਈਲ ਵਾਲ ਦੇ ਨਾਮ ਤੇ ਮੇਰੀ ਆਪਣੀ ਸ਼ਾਪ ਹੈ ਇੱਥੇ ਆਪਣੇ ਕੋ ਮੁਲਾਜ਼ਮ ਹੈ ਕੰਪਨੀ ਐਂਡ ਤੋਂ ਸੈਮਸੰਗ ਕੰਪਨੀ ਤੋਂ ਕੰਪਨੀ ਦਾ ਪ੍ਰਮੋਟਰ ਆਪਣੇ ਕੋ ਕੰਮ ਕਰਦਾ ਵੈ ਮੁੰਡਾ ਸੁਸ਼ੀਲ ਕੁਮਾਰ ਨਾਮ ਹੈ ਮੀਰਪੁਰ ਪਿੰਡ ਤੋਂ ਮਤਲਬ ਬਿਲੋਂਗ ਕਰਦਾ ਤੇ ਉਹਨੇ ਸਵੇਰੇ ਆ ਕੇ ਕੋਈ 6:30 10:00 11:00 ਵਜੇ ਨਾ ਮੋਟਰਸਾਈਕਲ ਲਗਾਇਆ ਵੈ 6:30 10:00 ਵਜੇ ਤੇ ਲੱਗੇ ਦੁਕਾਨ ਦੇ ਬਾਹਰ ਤੇ ਉਹ ਕੀ ਕਹਿੰਦੇ ਨੇ 11 11:30 11:30 11:40 ਤੇ ਇੱਕ ਬੰਦਾ ਆਇਆ ਵਾ ਉਹ ਲਾਗੇ ਖੜਾ ਰਿਹਾ ਬਾਅਦ ਚ ਉਹਨੇ ਹੈਂਡਲ ਖੋਲਿਆ ਤੇ ਮੋਟਰਸਾਈਕਲ ਲੈ ਕੇ ਸਪਲੈਂਡਰ ਮੋਟਰਸਾਈਕਲ ਹੀ ਮੋਟਰਸਾਈਕਲ ਲੈ ਕੇ ਤੇ ਤੋੜ ਗਿਆ ਵਾ ਤੇ ਬਹੁਤ ਜ਼ਿਆਦਾ ਮਤਲਬ ਮੁੰਡਿਆਂ ਦਾ ਨਾ ਫਰਕ ਪੈਂਦਾ ਇਸ ਚੀਜ਼ ਦੇ ਨਾਲ ਪੁਲਿਸ ਨੂੰ ਆਇਆ ਤੀਸਰਾ ਤੀਸਰਾ ਕੇਸ ਆ ਸਾਡੇ ਇੱਕ ਅੱਗੇ ਮੁੰਡਾ ਆਪਣਾ ਅਕਾਊਂਟੈਂਟ ਹੀ ਉਹਦਾ ਵੀ ਚੁੱਕਿਆ ਗਿਆ ਇੱਕ ਕਸਟਮਰ ਦਾ ਚ ਕੋਈ ਦਾਵਾ ਇਹ ਤੀਸਰਾ ਕੇਸ ਆ ਸਾਡੇ ਤੇ ਅਸੀਂ ਪਰਸੋ ਵੀ ਸ਼ਾਇਦ ਸੁਣਿਆ ਕਿ ਕੋਈ ਹਾਨੂੰ ਮਨਚੌਂਗ ਤੋਂ ਵੀ ਉਹਿਆ ਚੋਰੀ ਮੋਟਰਸਾਈਕਲ ਇਦਾਂ ਨਹੀਂ ਕੋਈ ਵੀ ਨਹੀਂ ਬ੍ਰਹਮਦ ਹੋਇਆ ਉਸ ਤੋਂ ਬਾਅਦ ਉਹ ਕਾਊਂਟਰੈਂਟ ਨੇ ਜਿਹੜਾ ਸੀ ਵਿਚਾਰੇ ਨੇ ਕਿਸ਼ਤਾਂ ਦੇ ਫਿਰਦਾ ਨਵਾਂ ਮੋਟਰਸਾਈਕਲ ਲਿਆ ਤੇ ਮਾ ਵੀ ਤੁਹਾਨੂੰ ਪਤਾ ਕੰਪਨੀਆਂ ਵੀ 14-15000 ਰੁਪਏ ਦਿੰਦੀਆਂ ਉਹਦੇ ਵਿੱਚ ਉਹਨਾਂ ਨੂੰ ਮੋਟਰਸਾਈਕਲ ਲੈਣੇ ਵੀ ਇਹਨਾਂ ਲਈ ਬਹੁਤ ਮੁਸ਼ਕਲ ਹੈ ਥੋੜਾ ਜਿਹਾ ਗਵਰਨਮੈਂਟ ਨੂੰ ਪੁਲਿਸ ਨੂੰ ਚਾਹੀਦਾ ਵਾ ਕਿ ਇਹਨਾਂ ਵੱਲ ਧਿਆਨ ਦੇ ਕਿ ਜਿਸ ਤਰ੍ਹਾਂ ਮਰਦੀ ਜਾਂ ਕੋਈ ਨਾਕਾਬੰਦੀ ਵੱਧ ਕਰੇ ਕਿ ਤੇ ਜਾਂ ਇਹਨਾਂ ਨੂੰ ਮਤਲਬ ਕਾਬੂ ਚੋਰਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰੇ ਜਿੰਨਾ ਜਿੰਨਾ ਜਲਦੀ ਹੋ ਸਕਦਾ ਵਾ ਕਿਉਂਕਿ ਇਹਨਾਂ ਦਾ ਮੇਨ ਟਾਰਗੇਟ ਹੀ ਸਪਲ ਮੇਰਾ ਨਾਮ ਸੁਸ਼ੀਲ ਹੈ ਤੇ ਮੈਂ ਇੱਥੇ ਆਪਣੀ ਦੁਕਾਨ ਵਾਲੀ ਮੋਬਾਈਲ ਵਰਡ ਤੇ ਕੰਮ ਕਰਦਾ ਮੈਂ Samsung ਦਾ ਸੇਲਜ਼ ਪ੍ਰਮੋਟਰ ਹਾਂ ਤੇ ਸਵੇਰੇ ਜਦੋਂ ਮੈਂ ਕੰਮ ਤੇ ਆਇਆ ਦੁਕਾਨ ਤੇ ਤੇ ਦੁਕਾਨ ਤੇ ਆ ਕੇ ਮੈਂ ਇੱਥੇ ਆਪਣੀ ਬਾਈਕ پارک ਕਰਤੀ ਜਿਵੇਂ ਅਕਸਰ ਹੀ ਆਪਾਂ ਦੁਕਾਨ ਤੇ ਆਉਂਦੇ ਆ ਤੇ ਇੱਥੇ ਆਪਣੀ ਬਾਈਕ ਲਾ ਦਿੰਨੇ ਆ ਤੇ ਬਾਈਕ ਲਗਾਤੀ ਔਰ ਤੋਂ ਬਾਅਦ ਜਦੋਂ ਦੁਪਹਿਰੇ 2:30 ਵਜੇ ਦੇ ਟਾਈਮ ਤੇ ਮੈਂ ਕਹਿਣ ਦੁਕਾਨ ਦੇ ਗਿਆ ਕਿ ਮੈਂ ਲੰਚ ਕਰਨ ਲਈ ਘਰ ਚੱਲਿਆ ਵਾਂ ਤੇ ਮੈਂ ਲੰਚ ਕਰਨ ਲਈ ਜਦੋਂ ਅੰਦਰੋਂ ਬਾਹਰ ਆਇਆ ਤੇ ਮੈਂ ਬਾਈਕ ਨੂੰ ਦੇਖਣ ਲੱਗਾ ਆਪਣੇ ਤੇ ਮੇਰੀ ਬਾਈਕ ਇੱਥੇ ਹੈ ਨਹੀਂ ਸੀ ਤੇ ਮੈਂ ਬਾਈਕ ਨੂੰ ਉੱਧਰ-ਉੱਧਰ ਵੇਖਿਆ ਤੇ ਕਿਤੇ ਵੀ ਬਾਈਕ ਲੱਭੀ ਨਹੀਂ ਤੇ ਬਾਅਦ ਚੋਂ ਅੱਬਾ ਸੀਸੀਟੀਵੀ ਕੈਮਰੇ 'ਚ ਉੱਤੇ ਚੈੱਕ ਕੀਤਾ। ਇੱਕ ਅਣਪਛਾਤਾ ਵਿਅਕਤੀ ਇੱਥੇ ਆਇਆ ਔਰ ਉਹ ਇਸ ਜਗ੍ਹਾ ਤੇ ਖੜਾ ਸੀ ਤੇ ਉਹਨੇ ਕੈਮਰੇ ਵੱਲ ਵੇਖ ਕੇ ਤੇ ਆਪਣੇ ਮੂੰਹ ਤੇ ਮਫਲਰ ਬੰਨ ਲਿਆ ਉਹਨੇ ਤੇ ਨਾਲ ਹੀ ਉਹਨੇ ਬਾਈਕ ਨੂੰ ਕੋਈ ਆਪਣੇ ਜੇਬ ਚੋਂ ਚਾਬੀ ਕੱਢੀ ਤੇ ਲੌਕ ਖੋਲ ਕੇ ਤੇ ਬਾਈਕ ਲੈ ਕੇ ਉੱਥੋਂ ਦੌੜ ਗਿਆ। ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ। ਦੇਖੋ ਜੀ ਪੁਲਿਸ ਨੂੰ ਕਿਹਾ ਗਿਆ ਵੀ ਮੈਂ ਐਕਚੁਅਲੀ ਇੱਥੇ ਕੰਮ ਕਰਦਾ ਮੇਰੀ ਬੇਸਿਕ ਸੈਲਰੀ 10000 ਰੁਪਏ ਆ ਤੇ ਉਹ ਕਿਸ਼ਤਾਂ ਦੇ ਮੋਟਰਸਾਈਕਲ ਮੈਂ ਲਿਆ ਸੀ। ਤੇ ਪ੍ਰਸ਼ਾਸਨ ਕੋ ਇਹ ਹੀ ਮੰਗਾ ਹੈ ਕਿ ਪ੍ਰਸ਼ਾਸਨ ਆਪਣੀ ਕਾਰਵਾਈ ਕਰੇ ਕਿ ਮੇਰੀ ਬਾਈਕ ਲੱਭਣ 'ਚ ਮੇਰੀ ਸਹਾਇਤਾ ਕਰੇ